ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਵਿੰਦਰ ਕੰਬੋਜ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ study channel One Step to Success ਦੇ ਵਿੱਚ। ਹਾਂਜੀ, ਜਿੱਥੇ ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਜੀਕੇ ਦੇ 20 ਟੋਪ MCQ। ਹਾਂਜੀ, ਇਸ ਤੋਂ ਪਿੱਛੇ ਵਾਲੀ ਕਲਾਸਿਸ ਦੇ ਵਿੱਚ ਆਪਾਂ 40 40 MCQs ਦੀਆਂ ਦੋ ਕਲਾਸਿਸ ਜਿਹੜੀਆਂ ਸੀਗੀਆਂ ਲਗਾਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਆਪਣੇ 80 ਜਿਹੜੇ ਪੰਜਾਬ ਜੀਕੇ ਦੇ ਟੋਪ MCQ ਜਿਹੜੇ ਕਲੀਅਰ ਹੋ ਗਏ ਸੀ। ਤੇ ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ 20 MCQ ਹੋਰ ਕਰਨ ਜਾ ਰਹੇ ਹਾਂ, ਤਾਂ ਜੋ ਆਪਣੇ ਜਿਹੜੇ ਨੇ 100 ਟੋਪ ਪੰਜਾਬ ਜੀਕੇ ਦੇ ਕੁਐਸਚਨ ਜਿਹੜੇ MCQ ਨੇ ਕਲੀਅਰ ਹੋ ਜਾਣਗੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਅੱਜ ਦੀ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਇਹ ਰਿਕੁਐਸਟ ਕਰਦਾ, ਜਿਹੜੇ ਚੈਨਲ ਤੇ ਨਵੇਂ ਨੇ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹਾਂਗਾ, ਜਦੋਂ ਮੈਂ ਆਨਸਰ ਦੱਸਾਂਗਾ ਉਸ ਤੋਂ ਪਹਿਲਾਂ ਹੀ, ਮੇਰੇ ਦੱਸਣ ਤੋਂ ਪਹਿਲਾਂ ਹੀ ਤੁਸੀਂ ਆਪਣੇ ਮਨ ਦੇ ਵਿੱਚ ਆਪਣਾ ਆਨਸਰ ਜਿਹੜਾ ਸੋਚ ਲੈਣਾ, ਤਾਂ ਜੋ ਤੁਹਾਨੂੰ ਪਤਾ ਚੱਲ ਸਕੇ ਕਿ ਮੇਰਾ ਆਨਸਰ ਸਹੀ ਸੀ ਜਾਂ ਫਿਰ ਗਲਤ। ਹਾਂਜੀ, ਆਓ ਅੱਜ ਦਾ ਜਿਹੜਾ ਪਹਿਲਾ ਕੁਐਸਚਨ ਹੈ ਸ਼ੁਰੂ ਕਰ ਲੈਂਦੇ ਹਾਂ। Question number 81, Guru Granth Sahib started from. ਹਾਂਜੀ, ਇਸ ਪ੍ਰਸ਼ਨ ਦੇ ਵਿੱਚ ਆਪਣੇ ਕੋਲ ਪੁੱਛਿਆ ਗਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਕਿੱਥੋਂ ਹੁੰਦਾ ਹੈ? ਏ ਆਪਸ਼ਨ ਜਨਮ ਸਾਖੀ ਤੋਂ, ਬੀ ਜਪਜੀ ਸਾਹਿਬ ਤੋਂ, ਸੀ ਮੂਲ ਮੰਤਰ ਤੋਂ ਜਾਂ ਫਿਰ ਡੀ ਸੁਖਮਨੀ ਸਾਹਿਬ ਤੋਂ। ਹਾਂਜੀ, ਆਨਸਰ ਦੇਣਾ। ਹਾਂਜੀ, ਇੱਥੇ ਜਿਹੜਾ ਕਈ ਬੱਚੇ ਜਿਹੜਾ ਆਨਸਰ ਲਗਾ ਦਿੰਦੇ ਨੇ ਕਿ ਜਪਜੀ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਹੁੰਦਾ ਹੈ, ਪਰ ਇੱਥੇ ਆਪਣਾ ਇਹ ਕੁਐਸਚਨ ਗਲਤ ਹੋ ਜਾਵੇਗਾ। ਆਪਣਾ ਜਿਹੜਾ ਇੱਥੇ ਰਾਈਟ ਆਨਸਰ ਹੋ ਜਾਵੇਗਾ, ਮੂਲ ਮੰਤਰ ਦੇ ਜਾਪ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਆਰੰਭ ਹੁੰਦਾ ਹੈ। ਹਾਂਜੀ, ਜੇਕਰ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 6 ਗੁਰੂਆਂ ਦੀ ਬਾਣੀ ਦਰਜ ਹੈ, 6 ਗੁਰੂਆਂ ਦੀ ਬਾਣੀ ਦਰਜ ਹੈ, 11 ਭੱਟਾਂ ਦੀ ਬਾਣੀ ਦਰਜ ਹੈ, 15 ਭਗਤਾਂ ਦੀ ਤੇ 4 ਹੋਰ ਗੁਰਸਿੱਖਾਂ ਦੀ ਬਾਣੀ ਦਰਜ ਹੈ। 6 ਗੁਰੂਆਂ ਦੀ ਬਾਣੀ ਦਰਜ ਹੈ, ਉਸ ਤੋਂ ਇਲਾਵਾ 11 ਜਿਹੜੇ ਸੀਗੇ ਭੱਟ ਸੀਗੇ, ਭੱਟਾਂ ਦੀ ਬਾਣੀ ਦਰਜ ਹੈ, ਉਸ ਤੋਂ ਬਾਅਦ 15 ਭਗਤਾਂ ਦੀ ਬਾਣੀ ਦਰਜ ਹੈ ਅਤੇ 4 ਗੁਰਸਿੱਖਾਂ ਦੀ ਬਾਣੀ ਦਰਜ ਹੈ। 6 ਗੁਰੂ ਕਿਹੜੇ ਕਿਹੜੇ ਸੀ? ਹਾਂਜੀ, ਪਹਿਲੇ 5 ਗੁਰੂ ਅਤੇ 9ਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਹੈ, 11 ਭੱਟ ਸੀ, 15 ਭਗਤਾਂ ਦੀ ਤੇ 4 ਹੋਰ ਗੁਰਸਿੱਖਾਂ ਦੀ ਬਾਣੀ ਇਸ ਵਿੱਚ ਦਰਜ ਹੈ। ਹਾਂਜੀ, ਜੇਕਰ ਆਪਣੇ ਕੋਲ ਇਹ ਵੀ ਕੁਐਸਚਨ ਬਹੁਤ ਵਾਰ ਪੁੱਛਿਆ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਕਿੰਨੇ ਹਨ? ਤਾਂ ਆਪਣਾ ਜਿਹੜਾ ਰਾਈਟ ਆਨਸਰ ਹੋ ਜਾਵੇਗਾ 1430 ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੇ। ਹਾਂਜੀ, ਧਿਆਨ ਵਿੱਚ ਰੱਖ ਲੈਣਾ, ਇਹ ਕੁਐਸਚਨ ਵੀ ਇੰਪੋਰਟੈਂਟ ਹੋ ਜਾਂਦਾ ਹੈ। ਹਾਂਜੀ, question number 82 is on your screen. Japji Sahib was written by which of the following Guru? ਹਾਂਜੀ, ਇੱਥੇ ਆਪਣੇ ਕੋਲ ਪੁੱਛਿਆ ਗਿਆ ਜਪਜੀ ਸਾਹਿਬ ਦੀ ਬਾਣੀ ਕਿਸ ਗੁਰੂ ਦੁਆਰਾ ਰਚੀ ਗਈ ਸੀ? A option Guru Ramdas ji, B Guru Nanak Dev ji, C Guru Gobind Singh ji ਜਾਂ ਫਿਰ ਡੀ ਗੁਰੂ ਅਰਜਨ ਦੇਵ ਜੀ। ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ B is the right answer. Shri Guru Nanak Dev ਸਿੱਖਾਂ ਦੇ ਪਹਿਲੇ ਗੁਰੂ ਦੁਆਰਾ ਜਪਜੀ ਸਾਹਿਬ ਦੀ ਰਚਨਾ ਕੀਤੀ ਗਈ ਸੀ।
Question number 83, whose Bani is included in Shri Guru Granth Sahib? ਹਾਂਜੀ, ਆਪਾਂ ਨੂੰ ਇੱਥੇ ਥੱਲੇ ਆਪਸ਼ਨਾਂ ਦਿੱਤੀਆਂ ਗਈਆਂ ਨੇ, ਇਹਨਾਂ ਵਿੱਚੋਂ ਆਪਾਂ ਦੱਸਣਾ ਹੈ ਕਿਸ ਦੀ ਬਾਣੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਨਕਲੂਡ ਯਾਨੀ ਕਿ ਦਰਜ ਕੀਤੀ ਗਈ ਹੈ। A option Shah Hussain, B Bhagat Kabir, C Pillu ਜਾਂ ਫਿਰ ਡੀ ਭਗਤ ਛੱਜੂ। ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, ਉਹ ਹੋ ਜਾਵੇਗਾ B is right answer. Bhagat Kabir ji ਦੀ ਬਾਣੀ ਜਿਹੜੀ ਸੀਗੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। Question number 84, town of Tarn Taran was founded by? ਹਾਂਜੀ, ਇੱਥੇ ਆਪਾਂ ਦੱਸਣਾ ਹੈ ਜਿਹੜਾ ਸੀਗਾ ਤਰਨਤਾਰਨ ਕਿੰਨਾ ਦੁਆਰਾ, ਤਰਨਤਾਰਨ ਦੀ ਸਥਾਪਨਾ ਕਿਸ ਗੁਰੂ ਦੁਆਰਾ ਕੀਤੀ ਗਈ ਸੀ? A option Guru Angad Dev ji, B Guru Amardas ji, C Guru Arjan Dev ji ਜਾਂ ਫਿਰ ਡੀ ਗੁਰੂ ਰਾਮਦਾਸ ਜੀ। ਹਾਂਜੀ, ਆਨਸਰ ਦੇਣਾ। ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, ਉਹ ਹੋ ਜਾਵੇਗਾ C is the right answer. Shri Guru Arjan Dev ji ਦੁਆਰਾ ਤਰਨਤਾਰਨ ਦੀ ਸਥਾਪਨਾ ਕੀਤੀ ਗਈ ਸੀ। ਹਾਂਜੀ, ਕੁਐਸਚਨ ਨੰਬਰ 85 ਤੁਹਾਡੀ ਸਕਰੀਨ ਤੇ ਹੈ। Which Guru is known as Hind ਦੀ ਚਾਦਰ? ਹਾਂਜੀ, ਹਿੰਦ ਦੀ ਚਾਦਰ ਦੇ ਨਾਂ ਵਜੋਂ ਕਿਹੜੇ ਸਿੱਖ ਗੁਰੂ ਨੂੰ ਜਾਣਿਆ ਜਾਂਦਾ ਹੈ? ਆਪਸ਼ਨਾਂ ਤੁਹਾਡੀ ਸਕਰੀਨ ਤੇ ਨੇ। A option Guru Tegh Bahadur ji, B Guru Nanak Dev ji, C Guru Arjan Dev ji, D Guru Hargobind Singh ji. ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, ਉਹ ਹੋ ਜਾਵੇਗਾ ਏ is right answer. ਸਿੱਖਾਂ ਦੇ ਨੌਵੇਂ ਗੁਰੂ ਨੂੰ ਹਿੰਦ ਦੀ ਚਾਦਰ ਦੇ ਨਾਂ ਵਜੋਂ ਜਾਣਿਆ ਜਾਂਦਾ ਹੈ। Question number 86, ਘੋੜੀਆਂ is related to what? Individual's death, child's birth, bride's marriage, bridegroom marriage. ਹਾਂਜੀ, ਇੱਥੇ ਆਪਣੇ ਕੋਲ ਆਪਸ਼ਨਾਂ ਨੇ, ਇੰਡੀਵਿਜੂਅਲ ਜਾਂ ਫਿਰ ਡੈਥ ਗਾਈਆਂ ਜਾਂਦੀਆਂ ਨੇ, ਜਾਂ ਫਿਰ ਕਿਸੇ ਬੱਚੇ ਦੇ ਜਨਮ ਤੇ, ਜਾਂ ਫਿਰ ਕਿਸੇ ਕੁੜੀ ਦੇ ਵਿਆਹ ਤੇ, ਜਾਂ ਫਿਰ ਮੁੰਡੇ ਦੇ ਵਿਆਹ ਤੇ। ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, ਘੋੜੀਆਂ ਜਿਹੜੀਆਂ ਗਾਈਆਂ ਜਾਂਦੀਆਂ ਨੇ, ਬ੍ਰਾਈਡ ਗਰੂਮ ਮੈਰਿਜ ਜਿਹੜੀ ਹੁੰਦੀ ਹੈ, ਲੜਕੇ ਦੇ ਵਿਆਹ ਦੇ ਨਾਲ ਸੰਬੰਧਿਤ ਨੇ ਘੋੜੀਆਂ ਤੇ ਕੁੜੀ ਦੇ ਵਿਆਹ ਦੇ ਨਾਲ ਸੰਬੰਧਿਤ ਨੇ ਸੁਹਾਗ। Question number 87, who wrote ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ? ਹਾਂਜੀ, ਇਹ ਆਪਾਂ ਨੂੰ ਇੱਕ ਤੁਕ ਦਿੱਤੀ ਗਈ ਹੈ ਤੇ ਇਸ ਦਾ ਆਪਾਂ ਆਨਸਰ ਦੱਸਣਾ ਹੈ, ਇਹ ਕਿਸ ਦੇ ਦੁਆਰਾ ਲਿਖੀ ਗਈ ਹੈ। A option Baba Farid, B Guru Nanak Dev ji, C Bhagat Kabir, D option Bhai Vir Singh ji. ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, ਉਹ ਹੋ ਜਾਵੇਗਾ, ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, ਉਹ ਹੋ ਜਾਵੇਗਾ C is the right answer. Bhagat Kabir Singh, Bhagat Kabir ji ਦੁਆਰਾ ਲਿਖਿਆ ਗਿਆ ਸੀਗਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਹਾਂਜੀ, question number 88 is on your screen. ਗੁਲਾਬ ਦਾ ਫੁੱਲ is written by? A option Nanak Singh, B Professor Mohan Singh, C Bhai Vir Singh ਜਾਂ ਫਿਰ ਡੀ ਅੰਮ੍ਰਿਤਾ ਪ੍ਰੀਤਮ। ਹਾਂਜੀ, ਆਨਸਰ ਦੇਣਾ, ਗੁਲਾਬ ਦਾ ਫੁੱਲ ਕਿਸ ਦੀ ਰਚਨਾ ਹੈ? ਏ ਆਪਸ਼ਨ ਨਾਨਕ ਸਿੰਘ ਦੀ, ਪ੍ਰੋਫੈਸਰ ਮੋਹਨ ਸਿੰਘ ਦੀ, ਭਾਈ ਵੀਰ ਸਿੰਘ ਦੀ ਜਾਂ ਫਿਰ ਅੰਮ੍ਰਿਤਾ ਪ੍ਰੀਤਮ ਦੀ। ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, ਉਹ ਹੋ ਜਾਵੇਗਾ C is the right answer. Bhai Vir Singh ਦੀ ਜਿਹੜੀ ਰਚਨਾ ਹੈ ਗੁਲਾਬ ਦਾ ਫੁੱਲ। ਹਾਂਜੀ, ਜੇਕਰ ਆਪ ਅਤੇ ਭਾਈ ਵੀਰ ਸਿੰਘ ਜੀ ਨੂੰ ਆਧੁਨਿਕ ਸਾਹਿਤ ਦਾ ਪਿਤਾਮਾ ਕਿਹਾ ਜਾਂਦਾ ਹੈ? ਆਧੁਨਿਕ ਸਾਹਿਤ ਦਾ ਪਿਤਾਮਾ ਕਿਹਾ ਜਾਂਦਾ ਹੈ। ਹਾਂਜੀ, ਇਹ ਕੁਐਸਚਨ ਬਹੁਤ ਵਾਰ ਪੁੱਛਿਆ ਗਿਆ, ਇਸ ਲਈ ਧਿਆਨ ਦੇ ਵਿੱਚ ਰੱਖਣਾ। ਤੇ ਇਹਨਾਂ ਦੀ ਰਚਨਾਵਾਂ ਵੀ ਤੁਹਾਨੂੰ ਕਿਸ ਦਿਨ ਮੈਂ ਕਰਵਾਵਾਂਗਾ ਸਾਰੀਆਂ, ਇੱਕ ਇੱਕ ਤੁਹਾਨੂੰ ਰਚਨਾ ਇਹਨਾਂ ਦੀ ਕਲੀਅਰ ਕਰਵਾਵਾਂਗੇ, ਹਰੇਕ ਜਿੰਨੇ ਰਾਈਟਰ ਨੇ, ਜਿੰਨੇ ਨਾਵਲਿਸਟ ਨੇ ਤੇ ਜਿੰਨੇ ਡਰਾਮਾਕਾਰ ਨੇ। ਹਾਂਜੀ, question number 89 is on your screen. Guru Tegh Bahadur Ji was martyred at dash. ਹਾਂਜੀ, ਇੱਥੇ ਆਪਣੇ ਕੋਲ ਪੁੱਛਿਆ ਗਿਆ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਕਿੱਥੇ ਹੋਈ ਸੀ? A option Amritsar, B Lahore, C Anandpur Sahib ਜਾਂ ਫਿਰ ਡੀ ਦਿੱਲੀ। ਹਾਂਜੀ, ਇੱਥੇ ਜਿਹੜਾ ਆਪਣਾ ਆ ਜਾਏਗਾ ਆਨਸਰ ਰਾਈਟ ਆ ਜਾਏਗਾ, ਉਹ ਜਾਵੇਗਾ D is the right answer. Delhi ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਸੀ। ਤੇ ਹਾਂਜੀ, ਇੱਥੇ ਆਪਣੇ ਕੋਲ ਇਹ ਵੀ ਪੁੱਛ ਲਿਆ ਜਾਂਦਾ ਹੈ, ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਕੌਣ ਲੈ ਕੇ ਆਇਆ ਸੀ? ਹਾਂਜੀ, ਤਾਂ ਆਪਣਾ ਜਿਹੜਾ ਆਨਸਰ ਹੋ ਜਾਏਗਾ ਭਾਈ ਜੈਤਾ। ਹਾਂਜੀ, ਭਾਈ ਜੈਤਾ ਜੀ ਜਿਹੜੇ ਸੀਗੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਲੈ ਕੇ ਆਏ ਸੀ ਭਾਈ ਜੈਤਾ ਜੀ। Question number 90, Nanak Singh was. ਹਾਂਜੀ, ਇੱਥੇ ਆਪਣੇ ਕੋਲ ਪੁੱਛਿਆ ਗਿਆ ਨਾਨਕ ਸਿੰਘ ਕੀ ਸੀਗੇ? ਏ ਆਪਸ਼ਨ ਸਟੋਰੀ ਰਾਈਟਰ ਸੀ, ਬੀ ਟਰਾਂਸਲੇਟਰ ਸੀ, ਸੀ ਨਾਵਲਿਸਟ ਸੀ ਜਾਂ ਫਿਰ ਡੀ ਡਰਾਮਾਟਿਸਟ ਸੀਗੇ। ਹਾਂਜੀ, ਤੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, ਨਾਨਕ ਸਿੰਘ ਜਿਹੜੇ ਸੀਗੇ ਇਹ ਇੱਕ ਨਾਵਲਕਾਰ ਸੀਗੇ ਤੇ ਇਹਨਾਂ ਦੀ ਪ੍ਰਸਿੱਧ ਰਚਨਾ ਜਿਹੜੀ ਸੀ ਚਿੱਟਾ ਲਹੂ। ਬਹੁਤ ਵਾਰ ਪੇਪਰਾਂ ਦੇ ਵਿੱਚ ਰਿਪੀਟ ਕੁਐਸਚਨ ਇਹ ਪੁੱਛਿਆ ਗਿਆ ਹੈ, ਚਿੱਟਾ ਲਹੂ। ਚਿੱਟਾ ਲਹੂ ਕਿਸ ਨਾਵਲਕਾਰ ਦੀ ਰਚਨਾ ਹੈ? ਤਾਂ ਆਪਣਾ ਜਿਹੜਾ ਆਨਸਰ ਆ ਜਾਵੇਗਾ ਨਾਨਕ ਸਿੰਘ ਦੀ ਰਚਨਾ ਹੈ ਚਿੱਟਾ ਲਹੂ। Question number 91, rainfall distribution in Punjab. ਹਾਂਜੀ, ਇੱਥੇ ਆਪਣੇ ਕੋਲ ਪੁੱਛਿਆ ਗਿਆ ਰੇਨਫਾਲ ਬਾਰੇ। ਏ ਆਪਸ਼ਨ ਇਕੁਅਲ ਹੁੰਦੀ ਹੈ ਰੇਨਫਾਲ, ਬੀ ਅਨਇਕੁਅਲ, ਸੀ ਬੋਥ ਜਾਂ ਡੀ ਨਨ ਆਫ these. ਹਾਂਜੀ, ਤੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ both. A and B is both equal and unequal ਜਿਹੜੀ ਰੇਨਫਾਲ ਡਿਸਟ੍ਰੀਬਿਊਸ਼ਨ ਇਨ ਪੰਜਾਬ 'ਚ ਹੁੰਦੀ ਹੈ। ਹਾਂਜੀ, ਕੁਐਸਚਨ ਨੰਬਰ 92 ਤੁਹਾਡੀ ਸਕਰੀਨ ਤੇ ਹੈ। Hot blowing winds before monsoon arrives in Punjab are called dash. ਹਾਂਜੀ, ਇੱਥੇ ਆਪਣੇ ਕੋਲ ਪੁੱਛਿਆ ਗਿਆ ਮਾਨਸੂਨ ਦੇ ਆਉਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀਆਂ ਹਵਾਵਾਂ ਚੱਲਦੀਆਂ ਨੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਏ ਆਪਸ਼ਨ ਮੈਂਗੋ ਵਾਈਂਡਸ ਕਿਹਾ ਜਾਂਦਾ ਹੈ, ਬੀ ਲੂ ਕਿਹਾ ਜਾਂਦਾ ਹੈ, ਸੀ ਚਿਨੂਕਸ ਕਿਹਾ ਜਾਂਦਾ ਜਾਂ ਫਿਰ ਡੀ ਵੈਸਟਰਨ ਡਿਸਟਰਬੈਂਸ ਕਿਹਾ ਜਾਂਦਾ ਹੈ। ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ B is right answer. Punjab ਦੇ ਵਿੱਚ ਮਾਨਸੂਨ ਦੇ ਆਉਣ ਤੋਂ ਪਹਿਲਾਂ ਚੱਲਣ ਵਾਲੀਆਂ ਹਵਾਵਾਂ ਨੂੰ ਲੂ ਕਿਹਾ ਜਾਂਦਾ ਹੈ, ਲੂ ਕਿਹਾ ਜਾਂਦਾ ਹੈ। Question number 93, how many types of soil are there in Punjab? ਹਾਂਜੀ, ਆਨਸਰ ਦੇਣਾ, how many types of soil are there in Punjab? ਕਿੰਨੇ ਤਰ੍ਹਾਂ ਦੀਆਂ ਮਿੱਟੀਆਂ ਪਾਈਆਂ ਜਾਂਦੀਆਂ ਨੇ ਪੰਜਾਬ ਦੇ ਵਿੱਚ? ਏ ਆਪਸ਼ਨ 2, ਬੀ 5, ਸੀ 3 ਜਾਂ ਫਿਰ ਡੀ 4। ਹਾਂਜੀ, ਤੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ B is the right answer. 5 types of soil are there in Punjab. ਹਾਂਜੀ, ਕਿਹੜੀਆਂ ਕਿਹੜੀਆਂ ਸੋਇਲ ਪਾਈਆਂ ਜਾਂਦੀਆਂ ਨੇ ਪੰਜਾਬ ਦੇ ਵਿੱਚ? ਪਹਿਲੇ ਨੰਬਰ ਤੇ ਆਪਣੇ ਕੋਲ ਆ ਜਾਂਦੀ ਹੈ ਸੈਂਡੀ ਸੋਇਲ। ਪਹਿਲੇ ਨੰਬਰ ਤੇ ਆ ਗਈ ਆਪਣੇ ਕੋਲ ਸੈਂਡੀ ਸੋਇਲ। ਸੈਕਿੰਡ ਨੰਬਰ ਤੇ ਆ ਗਈ ਆਪਣੇ ਕੋਲ ਕਲੇ। ਉਸ ਤੋਂ ਬਾਅਦ ਆਪਣੇ ਕੋਲ ਪੀਟ ਆ ਜਾਂਦੀ ਇੱਕ। ਪੀਟ ਤੋਂ ਬਾਅਦ ਆ ਜਾਂਦੀ ਸਿਲਟ ਸੋਇਲ। ਉਸ ਤੋਂ ਬਾਅਦ ਲਾਸਟ ਤੇ ਆਪਣੇ ਕੋਲ ਆ ਜਾਂਦੀ ਲੋਮ ਸੋਇਲ। ਹਾਂਜੀ, ਇਹ ਪੰਜ ਤਰ੍ਹਾਂ ਦੀ ਜਿਹੜੀਆਂ ਮਿੱਟੀਆਂ ਨੇ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ ਨੇ।
ਹਾਂਜੀ, ਸੈਂਡੀ ਰੇਤਲੀ ਮਿੱਟੀ ਵੀ ਪਾਈ ਜਾਂਦੀ ਹੈ, ਚੀਕਣੀ ਮਿੱਟੀ ਵੀ ਪਾਈ ਜਾਂਦੀ ਹੈ, ਸਿਲਟ ਸੋਇਲ ਯਾਨੀ ਕਿ ਜੋ ਹੁੰਦੀ ਹੈ ਜਿਹਦੇ ਦੇ ਵਿੱਚ ਲੂ ਉਹ ਦੂਸਰੀ ਹੁੰਦੀ ਵਾਈਟ ਕਲਰ ਦੀ ਜਿਹੜੀ ਰੂੰ ਜਿਹੀ ਬਣ ਜਾਂਦੀ ਹੈ, ਉਸ ਨੂੰ ਸਿਲਟ ਸੋਇਲ ਕਿਹਾ ਜਾਂਦਾ ਹੈ। ਐਂਡ ਲੋਮ ਸੋਇਲ। ਇਹ ਪੰਜ ਤਰ੍ਹਾਂ ਦੀ ਮਿੱਟੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ ਨੇ। ਹਾਂਜੀ, ਇਹ ਕੁਐਸਚਨ ਇੰਪੋਰਟੈਂਟ ਹੈ, ਤੁਸੀਂ ਧਿਆਨ ਦੇ ਵਿੱਚ ਰੱਖ ਲੈਣਾ। ਹਾਂਜੀ, question number 94, in which season is paddy sown in Punjab? A option winter, B autumn, C summer, D spring. ਹਾਂਜੀ, ਇੱਥੇ ਪੁੱਛਿਆ ਗਿਆ ਆਪਣੇ ਕੋਲੋਂ ਧਾਨ ਦੀ ਖੇਤੀ ਪੰਜਾਬ ਦੇ ਵਿੱਚ ਕਦੋਂ ਕੀਤੀ ਜਾਂਦੀ ਹੈ? ਧਾਨ ਯਾਨੀ ਕਿ ਆਪਣਾ ਆਨਸਰ ਹੋ ਜਾਏਗਾ ਚਾਵਲ ਦੀ ਖੇਤੀ ਪੰਜਾਬ ਦੇ ਵਿੱਚ ਕਦੋਂ ਕੀਤੀ ਜਾਂਦੀ ਹੈ? ਹਾਂਜੀ, ਸਾਰਿਆਂ ਨੂੰ ਪਤਾ ਹੋਏਗਾ, ਸਮਰ ਦੇ ਵਿੱਚ ਕੀਤੀ ਜਾਂਦੀ ਹੈ, ਗਰਮੀਆਂ ਦੇ ਵਿੱਚ ਕੀਤੀ ਜਾਂਦੀ ਹੈ ਤਾਂ ਚਾਵਲ ਦੀ ਜਿਹੜੀ ਖੇਤੀ। ਉਸ ਤੋਂ ਬਾਅਦ ਆਪਣੇ ਕੋਲ ਕੁਐਸਚਨ ਆ ਜਾਂਦਾ, question number 95, in which season is wheat sown in Punjab? ਹਾਂਜੀ, ਇਸ ਪ੍ਰਸ਼ਨ ਦੇ ਵਿੱਚ ਆਪਣੇ ਕੋਲ ਪੁੱਛਿਆ ਗਿਆ ਕਣਕ ਦੀ ਬਿਜਾਈ ਕਦੋਂ ਕੀਤੀ ਜਾਂਦੀ ਹੈ ਪੰਜਾਬ ਦੇ ਵਿੱਚ? A option winter, B spring, C summer ਜਾਂ ਫਿਰ ਡੀ ਆਟਮ। ਹਾਂਜੀ, ਤੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ A is right answer, winter ਦੇ ਵਿੱਚ ਜਿਹੜੀ ਹੈ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ ਤੇ ਸਮਰ ਦੇ ਵਿੱਚ ਕੀਤੀ ਜਾਂਦੀ ਹੈ ਚਾਵਲ ਦੀ ਬਿਜਾਈ। ਹਾਂਜੀ, question number 96, what is the main source of irrigation in Punjab? ਹਾਂਜੀ, ਇੱਥੇ ਆਪਣੇ ਕੋਲ ਪੁੱਛਿਆ ਗਿਆ ਪੰਜਾਬ ਦੇ ਵਿੱਚ ਸਿੰਚਾਈ ਦੇ ਮੁੱਖ ਸਰੋਤ ਕਿਹੜਾ ਹੈ? ਪੰਜਾਬ ਵਿੱਚ ਸਿੰਚਾਈ ਦਾ ਮੁੱਖ ਸਰੋਤ ਕਿਹੜਾ ਹੈ? ਇਰੀਗੇਸ਼ਨ ਦਾ ਮਤਲਬ ਹੁੰਦਾ ਸਿੰਚਾਈ। A option canal, B rainfall, C river ਜਾਂ ਫਿਰ ਡੀ ਟਿਊਬਵੈਲ। ਹਾਂਜੀ, ਇੱਥੇ ਆਪਣਾ ਜਿਹੜਾ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ D is right answer, tubewell ਜਿਹੜੇ ਨੇ ਮੁੱਖ ਸਰੋਤ ਨੇ। ਪੰਜਾਬ ਦੇ ਵਿੱਚ ਸਿੰਚਾਈ ਲਈ ਸਭ ਤੋਂ ਵੱਧ ਟਿਊਬਵੈਲਾਂ ਦੀ ਵਰਤੋਂ ਕੀਤੀ ਜਾਂਦੀ ਹੈ। ਹਾਂਜੀ, ਇਹ ਕੁਐਸਚਨ ਵੀ ਇੰਪੋਰਟੈਂਟ ਹੈ, ਇਹ ਕੁਐਸਚਨ ਵੀ ਬਹੁਤ ਵਾਰ ਪੁੱਛਿਆ ਗਿਆ। Question number 97, out of the 5 Sikh Takhts, how many are there in Punjab? ਹਾਂਜੀ, ਇੱਥੇ ਆਪਣੇ ਕੋਲ ਪੁੱਛਿਆ ਗਿਆ ਪੰਜ ਤਖਤ ਨੇ, ਪੰਜ ਤਖਤਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਕਿੰਨੇ ਤਖਤ ਆਪਣੇ ਕੋਲ ਆਉਂਦੇ ਹਨ? ਏ ਆਪਸ਼ਨ 1, ਬੀ 5, ਸੀ 3 ਜਾਂ ਫਿਰ ਡੀ 4। ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ ਉਹ ਹੋ ਜਾਵੇਗਾ ਸੀ is right answer, ਤਿੰਨ ਤਖਤ ਨੇ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਨੇ। ਹਾਂਜੀ, ਹੁਣ ਆਪਾਂ ਜਾਣ ਲੈਂਦੇ ਹਾਂ ਕਿਹੜੇ ਕਿਹੜੇ ਤਖਤ ਨੇ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਹਨ। ਹਾਂਜੀ, ਪਹਿਲੇ ਨੰਬਰ ਤੇ ਆਪਣੇ ਕੋਲ ਆ ਜਾਂਦਾ ਹੈ ਅਕਾਲ ਤਖਤ, ਅਕਾਲ ਤਖਤ। ਦੂਜੇ ਨੰਬਰ ਤੇ ਆਪਣੇ ਕੋਲ ਆ ਜਾਂਦਾ ਸ਼੍ਰੀ ਕੇਸਗੜ੍ਹ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ। ਤੀਜੇ ਨੰਬਰ ਤੇ ਆਪਣੇ ਕੋਲ ਆ ਜਾਂਦਾ ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਦਮਦਮਾ ਸਾਹਿਬ। ਹਾਂਜੀ, ਇਹ ਜਿਹੜੇ ਤਖਤ ਨੇ ਇਹ ਪੰਜਾਬ ਦੇ ਵਿੱਚ ਨੇ। ਹਾਂਜੀ, ਅਕਾਲ ਤਖਤ ਆ ਜਾਂਦਾ ਅੰਮ੍ਰਿਤਸਰ ਦੇ ਵਿੱਚ, ਸ਼੍ਰੀ ਕੇਸਗੜ੍ਹ ਆ ਜਾਂਦਾ ਆਪਣੇ ਕੋਲ ਅਨੰਦਪੁਰ ਸਾਹਿਬ ਦੇ ਵਿੱਚ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਦੇ ਵਿੱਚ ਆ ਜਾਂਦਾ ਹੈ, ਤਲਵੰਡੀ ਸਾਬੋ ਬਠਿੰਡਾ। ਹਾਂਜੀ, ਇਹ ਤਾਂ ਤਿੰਨ ਤਖਤ ਹੋ ਗਏ ਆਪਣੇ ਕੋਲ ਜੋ ਪੰਜਾਬ ਦੇ ਵਿੱਚ ਨੇ ਤੇ ਦੋ ਤਖਤਾਂ ਦੀ ਗੱਲ ਕਰੀਏ, ਦੋ ਤਖਤ ਜਿਹੜੇ ਨੇ ਪੰਜਾਬ ਤੋਂ ਬਾਹਰ ਨੇ। ਹਾਂਜੀ, ਹੁਣ ਆਓ ਜਾਣ ਲੈਂਦੇ ਆ ਪੰਜਾਬ ਤੋਂ ਬਾਹਰ ਕਿਹੜੇ ਕਿਹੜੇ ਤਖਤ ਨੇ ਦੋ। ਹਾਂਜੀ, ਪਹਿਲੇ ਨੰਬਰ ਤੇ ਆਪਣੇ ਕੋਲ ਆ ਜਾਂਦਾ ਸ਼੍ਰੀ ਪਟਨਾ ਸਾਹਿਬ, ਸ਼੍ਰੀ ਪਟਨਾ ਸਾਹਿਬ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬਰਥ ਪਲੇਸ ਨਾਲ ਸੰਬੰਧਿਤ ਤਖਤ ਹੈ ਤੇ ਦੂਜਾ ਆਪਣੇ ਕੋਲ ਆ ਜਾਂਦਾ ਸ਼੍ਰੀ ਹਜੂਰ ਸਾਹਿਬ, ਸ਼੍ਰੀ ਹਜੂਰ ਸਾਹਿਬ। ਹਾਂਜੀ, ਸ਼੍ਰੀ ਪਟਨਾ ਸਾਹਿਬ ਆਪਣੇ ਕੋਲ ਆ ਜਾਂਦਾ ਬਿਹਾਰ ਦੇ ਵਿੱਚ ਤੇ ਹਜੂਰ ਸਾਹਿਬ ਆਪਣੇ ਕੋਲ ਆ ਜਾਂਦਾ ਹੈ ਮਹਾਰਾਸ਼ਟਰ, ਨਾਂਦੇੜ ਮਹਾਰਾਸ਼ਟਰ ਦੇ ਵਿੱਚ, ਨਾਂਦੇੜ ਮਹਾਰਾਸ਼ਟਰ ਦੇ ਵਿੱਚ। ਹਾਂਜੀ, ਇਹ ਜਿਹੜੇ ਦੋ ਤਖਤ ਨੇ, ਪਹਿਲਾ ਸ਼੍ਰੀ ਪਟਨਾ ਸਾਹਿਬ ਬਿਹਾਰ ਦੇ ਵਿੱਚ ਹੈ ਤੇ ਸੈਕਿੰਡ ਵਨ is ਸ਼੍ਰੀ ਹਜੂਰ ਸਾਹਿਬ ਜਿਹੜਾ ਨੰਦੇੜ ਮਹਾਰਾਸ਼ਟਰ ਦੇ ਵਿੱਚ ਹੈ। ਹਾਂਜੀ, ਆਪਣੇ ਕੋਲ ਪੰਜ ਤਖਤ ਸੀ। ਪਹਿਲਾ ਸੀਗਾ ਅਕਾਲ ਤਖਤ, ਦੂਜਾ ਸ਼੍ਰੀ ਕੇਸਗੜ੍ਹ, ਤੀਜਾ ਸ਼੍ਰੀ ਦਮਦਮਾ ਸਾਹਿਬ ਜਿਹੜੇ ਪੰਜਾਬ ਦੇ ਵਿੱਚ ਨੇ। ਉਸ ਤੋਂ ਇਲਾਵਾ ਸ਼੍ਰੀ ਪਟਨਾ ਸਾਹਿਬ ਤੇ ਸ਼੍ਰੀ ਹਜੂਰ ਸਾਹਿਬ ਜਿਹੜੇ ਨੇ ਪੰਜਾਬ ਤੋਂ ਬਾਹਰ ਦੋ ਤਖਤ ਨੇ। ਹਾਂਜੀ, Question number 98, what is the official language of Punjab? ਹਾਂਜੀ, ਸਿੰਪਲ ਜਿਹਾ ਕੁਐਸਚਨ ਹੈ। A option Hindi, B Devanagari, C Punjabi ਜਾਂ ਫਿਰ ਡੀ ਗੁਰਮੁਖੀ। ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, ਉਹ ਹੋ ਜਾਵੇਗਾ ਸੀ ਦਾ ਰਾਈਟ ਆਨਸਰ, ਪੰਜਾਬੀ ਜਿਹੜੀ ਪੰਜਾਬ ਦੀ ਅਫੀਸ਼ੀਅਲ ਲੈਂਗੁਏਜ ਹੈ। ਹਾਂਜੀ, ਹੁਣ ਇੱਥੇ ਗੁਰਮੁਖੀ ਨਾ ਲਾ ਦੇਣਾ, ਗੁਰਮੁਖੀ ਜਿਹੜੀ ਹੈ ਲਿਪੀ ਹੈ। ਜੇਕਰ ਲਿਪੀ ਦੀ ਗੱਲ ਕੀਤੀ ਜਾਂਦੀ, ਪੰਜਾਬ ਦੀ ਲਿਪੀ ਕਿਹੜੀ ਹੈ, ਤਾਂ ਆਪਣਾ ਆਨਸਰ ਹੋਣਾ ਸੀ ਗੁਰਮੁਖੀ। ਆਪਣੇ ਕੋਲ ਇੱਥੇ ਪੁੱਛੇਗਾ ਅਫੀਸ਼ੀਅਲ ਲੈਂਗੁਏਜ ਦੇ ਬਾਰੇ। ਕੁਐਸਚਨ ਨੰਬਰ 99 ਤੁਹਾਡੀ ਸਕਰੀਨ ਤੇ ਹੈ, How many sugar mills are there in Punjab? ਹਾਂਜੀ, ਇਸ ਪ੍ਰਸ਼ਨ ਦੇ ਵਿੱਚ ਪੁੱਛਿਆ ਗਿਆ ਕਿੰਨੀਆਂ ਸ਼ੂਗਰ ਮਿੱਲਾਂ ਨੇ ਪੰਜਾਬ ਦੇ ਵਿੱਚ। ਹਾਂਜੀ, How many sugar mills are there in Punjab? ਹਾਂਜੀ, ਉਹ ਏ ਆਪਸ਼ਨ 19, ਬੀ 21, ਸੀ 17 ਜਾਂ ਫਿਰ ਡੀ 15। ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, D is the right answer, 15 ਜਿਹੜੀਆਂ ਸ਼ੂਗਰ ਮਿੱਲਾਂ ਪੰਜਾਬ ਦੇ ਵਿੱਚ ਨੇ। Question number 100 and last question ਹੈ ਆਪਣਾ ਅੱਜ ਦਾ, Where is Guru Hargobind Thermal Power Plant? ਹਾਂਜੀ, ਉਹਨਾਂ ਨੇ ਪੁੱਛਿਆ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਮ ਤੇ ਥਰਮਲ ਪਾਵਰ ਪਲਾਂਟ ਹੈ, ਕਿਸ ਜਗ੍ਹਾ ਤੇ ਹੈ ਪੰਜਾਬ ਦੇ ਵਿੱਚ? A option Nabha, B Ropar, C Lehra Mohabbat Bathinda ਜਾਂ ਫਿਰ ਡੀ ਨਨ ਆਫ these. ਹਾਂਜੀ, ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਵੇਗਾ, ਉਹ ਜਾਵੇਗਾ ਸੀ ਦਾ ਰਾਈਟ ਆਨਸਰ, ਲਹਿਰਾ ਮੁਹੱਬਤ ਬਠਿੰਡਾ ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਨਾਂ ਤੇ ਥਰਮਲ ਪਾਵਰ ਪਲਾਂਟ ਹੈ। ਹਾਂਜੀ, ਅੱਜ ਦੀ ਵੀਡੀਓ ਆਪਣੀ ਇੰਨੀ ਹੀ ਸੀ ਤੇ ਨੈਕਸਟ ਜਿਹੜੀ ਆਪਾਂ ਵੀਡੀਓ ਤਿਆਰ ਕਰਾਂਗੇ, ਉਹ ਆਪਾਂ MCQ Punjabi format ਦੇ ਵਿੱਚ ਲੈ ਕੇ ਆਵਾਂਗੇ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।